ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਤੋਂ ਬਾਅਦ ਲਗਾਤਾਰ ਅਜਿਹੀਆਂ ਬਿਆਨਬਾਜ਼ੀਆਂ ਆ ਰਹੀਆਂ ਨੇ ਕਿ ਅੰਮ੍ਰਿਤਪਾਲ ਦੇ ਉੱਤੇ ਹੁਣ ਜਿਹੜੀ ਐਨਐਸਏ ਲੱਗੀ ਹੋਈ ਆ, ਉਹ ਐਨਐਸਏ ਖਤਮ ਕੀਤੀ ਜਾਵੇ, ਜਿਸ ਦੇ ਚੱਲਦੇ ਅੰਮ੍ਰਿਤਪਾਲ ਦੇ ਪਿਤਾ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਅੰਮ੍ਰਿਤਪਾਲ ਦੇ ਪਿਤਾ ਦਾ ਕਹਿਣਾ ਹੈ ਕਿ ਅਸੀਂ ਜਲਦ ਹੀ ਇੱਕ ਡੈਲੀਗੇਸ਼ਨ ਆ ਜਿਹੜਾ ਆਪਣਾ ਬਣਾ ਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਾਂਗੇ ਤੇ ਅੰਮ੍ਰਿਤਪਾਲ ਦੇ ਉੱਤੇ ਲੱਗੇ ਐਨਐਸਏ ਖਤਮ ਕਰਨ ਬਾਰੇ ਗੱਲ ਕਰਾਂਗੇ। ਸਾਨੂੰ ਯਕੀਨ ਹੈ ਕਿ ਜਿਵੇਂ ਸਰਕਾਰ ਨੇ ਅੰਮ੍ਰਿਤਪਾਲ ਨੂੰ ਸਹੁੰ ਚੁੱਕਣ ਦੀ ਅਪੀਲ ਦਿੱਤੀ, ਉਵੇਂ ਹੀ ਅੰਮ੍ਰਿਤਪਾਲ ਤੇ ਐਨਐਸਏ ਵੀ ਖਤਮ ਕਰਨਗੇ।
ਧੰਨਵਾਦ ਕੀਤਾ ਜਿਹੜੇ ਇੱਥੇ Punjab ਤੋਂ ਚੱਲ ਕੇ ਜਾਂ ਦਿੱਲੀ ਤੋਂ ਚੱਲ ਕੇ ਉਹਨਾਂ ਨੂੰ ਮਿਲਣ ਵਾਸਤੇ ਆਏ। ਉਹ ਕਹਿੰਦਾ ਕਿ ਇਹ ਮੈਨੂੰ ਇਹ ਗੱਲ ਦਾ ਅਫਸੋਸ ਹੈ ਕਿ ਚਲੋ ਉਹ ਨਹੀਂ ਮਿਲ ਸਕੇ, ਉਹ ਮੇਰੇ ਵਾਸਤੇ ਇੰਨਾ ਪਿਆਰ ਦਿਖਾ ਰਹੇ ਕਿ ਇੰਨਾ ਔਖੇ ਹੋ ਕੇ ਇੱਥੇ ਪਹੁੰਚਣਾ, ਦਿੱਲੀ, Punjab ਤੋਂ ਦਿੱਲੀ ਪਹੁੰਚਣਾ ਜਿਹੜਾ ਸੌਖਾ ਨਹੀਂ ਹੈ। ਬਾਕੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤੇ ਮੀਡੀਆ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਕਿ ਜਿਹੜੀ ਜਿਹੜੀ ਗੱਲ ਪੂਰੀ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾ ਰਹੇ ਸੀ ਨੂੰ ਤੇ ਦੇਸ਼ ਵਿਦੇਸ਼ ਦਾ।
ਖਡੂਰ ਸਾਹਿਬ ਵਾਸਤੇ ਉਹਨਾਂ ਨੇ ਕਹੀ ਕੋਈ ਗੱਲ ਖਡੂਰ ਸਾਹਿਬ ਦੀ ਸੰਗਤ ਨੂੰ?
ਉਹਨਾਂ ਨੇ Punjab ਦੀਆਂ ਸੰਗਤਾਂ ਨੂੰ ਇੱਕੋ ਹੀ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ, ਉਹ ਸਾਰੇ ਜਣੇ ਵੱਧ ਤੋਂ ਵੱਧ ਹਰੇਕ ਜਿਹੜੇ ਜੇ ਬੰਦੇ ਦੀ ਵੋਟ ਬਣ ਸਕਦੀ ਆ, ਉਹ ਆਪਣੇ ਆਪਣੇ ਵੋਟ ਬਣਾਵੇ ਤੇ ਆਉਣ ਵਾਲੇ ਸਮੇਂ 'ਚ ਕਿਉਂਕਿ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਉਹਦੇ ਜੇ ਸਾਰੀਆਂ ਵੋਟਾਂ ਬਣੀਆਂ ਹੋਣਗੀਆਂ ਤਾਂ ਸਾਰੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਕੇ ਆਪਾਂ ਕੋਈ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਜਿਹੜਾ ਇਹੋ ਜਿਹੇ ਬੰਦੇ ਲਿਆਈਏ ਚੁਣ ਕੇ ਅੱਗੇ ਕਿ ਜਿਹੜੇ ਉਹ ਪ੍ਰਬੰਧ ਨੂੰ ਸੁਧਾਰ ਸਕਦੇ ਹੋਣ, ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰ ਸਕਦੇ ਹੋਣ, ਧਰਮ ਨੂੰ ਸਮਰਪਿਤ ਹੋਣ।
तो माना ये जाए एसजीपीसी के चुनाव जो है अब अमृतपाल की देखरेख में चुनाव लड़ा जाएगा।
नहीं, वो अमृतपाल की देख रेख में नहीं, वो उनका ये मकसद ये है कि उसमें चाहे रल मिल के चाहे कैसे भी कोई अच्छे आदमी को जो जो धार्मिक व्यक्ति वाले जिनका धंधा ना होए ये चीज़ का, वो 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 आगे आए और काम को समर्पित आदमी जो
ਸਹੁੰ ਚੁੱਕਣ ਦਾ ਮਾਹੌਲ ਕਿਦਾਂ ਦਾ ਸੀਗਾ, ਉਸ ਬਾਰੇ ਗੱਲ ਕੀਤੀ ਕੋਈ? ਜਿੱਥੇ ਸਹੁੰ ਚੁੱਕੀ ਕੌਣ ਸੀਗਾ?
ਉਹਨੇ ਕਹਿੰਦੇ ਠੀਕ ਉੱਥੇ ਠੀਕ ਸੀਗਾ ਮਾਹੌਲ ਕਹਿੰਦੇ।
ਕਿ ਓਮ ਬਿਰਲਾ ਦੇ ਸਾਹਮਣੇ ਚੁੱਕੀ ਉਹਨਾਂ ਨੇ?
ਆ ਪਤਾ ਨਹੀਂ ਉਹਨਾਂ ਨੇ ਉਹਨਾਂ ਨੇ ਬਿਰਲਾ ਸਾਹਮਣੇ, ਬਿਰਲਾ ਸਾਹਿਬ ਦੇ ਸਾਹਮਣੇ ਚੁੱਕੀ ਤੇ ਫਤਿਹ ਬੁਲਾ ਕੇ ਉਹਨਾਂ ਨੇ ਸਹੁੰ ਚੁੱਕੀ, ਠੀਕ ਠੀਕ ਹੈ।
तो कोई संदेश भी दिया है जो हल्कावासी है?
ਨਹੀਂ, ਹਲਕਾ ਵਾਸੀਆਂ ਨੂੰ ਕਿਹਾ ਚੜ੍ਹਦੀ ਕਲਾ ਚ ਰਹੋ। ਬਾਕੀ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਟੀਮ ਆ ਇਲੈਕਸ਼ਨ ਲੜੀ ਆ ਜਾਂ ਤੁਸੀਂ ਜਿੰਨੇ ਵੀ ਉਹਨਾਂ ਦੇ ਜੋ ਵੀ ਉਹਨਾਂ ਦੇ ਕੋਈ ਮਸਲੇ ਆਉਂਦੇ ਆ ਤਾਂ ਉਹਨੂੰ ਸਾਰੇ ਜਣੇ ਰਲ ਮਿਲ ਕੇ ਤੁਸੀਂ ਹੱਲ ਕਰੋ।
ਠੀਕ ਹੈ।
ਦੱਸਦੀ ਕਿ ਦੇਸ਼ ਭਰ ਦੇ ਵਿੱਚ ਨਿਗਾਹਾਂ ਸੀਗੀਆਂ ਅੰਮ੍ਰਿਤਪਾਲ ਦੇ ਉੱਤੇ ਕਿ ਆਖਰਕਾਰ ਅੰਮ੍ਰਿਤਪਾਲ ਕਦੋਂ ਸਹੁੰ ਚੁੱਕੇਗਾ। ਦੇਸ਼ ਦੇ ਲੋਕਾਂ ਦੀ, Punjab ਦੇ ਲੋਕਾਂ ਦੀਆਂ, ਸਿੱਖਾਂ ਦੀ ਅੱਜ ਇਹ ਮਨੋਕਾਮਨਾ ਵੀ ਪੂਰੀ ਹੋ ਚੁੱਕੀ ਹੈ, ਕਿਉਂਕਿ ਲਗਾਤਾਰ ਇਹੀ ਮੰਗ ਸੀ ਕਿ ਅੰਮ੍ਰਿਤਪਾਲ ਸਹੁੰ ਚੁੱਕੇ। ਪਰ ਹੁਣ ਲੋਕਾਂ ਦੀ ਇਹ ਗੱਲਾਂ ਕਿ ਅੰਮ੍ਰਿਤਪਾਲ ਕਦੋਂ ਜੇਲ੍ਹ ਤੋਂ ਬਾਹਰ ਆਵੇਗਾ ਤੇ ਪਾਰਲੀਮੈਂਟ ਦੇ ਵਿੱਚ Punjab ਦੇ ਮੁੱਦਿਆਂ ਨੂੰ ਲੈ ਕੇ ਗਰਜੇਗਾ, ਜਿਹਦੇ ਚੱਲਦਿਆਂ ਲਗਾਤਾਰ ਮੰਗ ਕੀਤੀ ਹੈ। ਉੱਥੇ ਹੀ ਹੁਣ ਅੰਮ੍ਰਿਤਪਾਲ ਦੇ ਪਿਤਾ ਨੇ ਅੰਮ੍ਰਿਤਪਾਲ ਨਾਲ ਮੁਲਾਕਾਤ ਕਰਨ ਤੋਂ ਬਾਅਦ ਇਹ ਬਿਆਨ ਦਿੱਤਾ ਕਿ ਅਸੀਂ ਅਮਨ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਾਂਗੇ ਤਾਂ ਜੋ ਅੰਮ੍ਰਿਤਪਾਲ ਤੇ ਲੱਗਿਆ ਐਨਐਸਏ ਖਤਮ ਹੋ ਚੁੱਕੇ। ਉੱਥੇ ਹੀ Punjab ਸਰਕਾਰ ਨੇ ਵੀ ਉਹਨਾਂ ਨੇ ਐਨਐਸਏ ਖਤਮ ਕਰਨ ਦੀ ਅਪੀਲ ਕੀਤੀ ਹੈ। ਦੱਸਦੀ ਕਿ ਲਗਾਤਾਰ Punjab ਦੇ ਵਿੱਚ, Punjab ਭਰ ਦੇ ਵਿੱਚ ਅੰਮ੍ਰਿਤਪਾਲ ਨੂੰ ਸਹੁੰ ਚੁੱਕਣ ਤੋਂ ਬਾਅਦ ਖੁਸ਼ੀਆਂ ਮਨਾਈ ਜਾ ਰਹੀਆਂ ਨੇ। ਖਡੂਰ ਸਾਹਿਬ 'ਚ ਅੰਮ੍ਰਿਤਪਾਲ ਦੇ ਘਰ ਦੇ ਵਿੱਚ ਲੱਡੂ ਵੰਡੇ ਨੇ। ਉੱਥੇ ਹੀ ਦਿੱਲੀ ਦੇ ਵਿੱਚ ਵੀ ਅੰਮ੍ਰਿਤਪਾਲ ਦੇ ਚਾਚੇ ਤੇ ਪਰਿਵਾਰ ਦੇ ਵੱਲੋਂ ਉੱਥੇ ਲੱਡੂ ਵੰਡੇ ਗਏ ਤਾਂ ਜੋ ਅਤੇ ਖੁਸ਼ੀ ਮਨਾਈ ਗਈ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਨੂੰ ਸਵੇਰੇ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਗਿਆ।
ਪਰ ਪਰੋਲ ਤੇ ਲਿਆਂਦਾ ਗਿਆ ਸੀ ਅਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਸਿਰਫ ਗੱਡੀਆਂ ਦੇ ਵਿੱਚ ਲੱਗਿਆ, ਮੀਡੀਆ ਤੋਂ ਵੀ ਬਹੁਤ ਦੂਰੀ ਬਣਾਈ ਰੱਖੀ, ਕਿਸੇ ਵੀ ਕਿਸੇ ਵੀ ਕੈਮਰੇ ਦੇ ਵਿੱਚ ਅੰਮ੍ਰਿਤਪਾਲ ਦੀ ਕੋਈ ਤਸਵੀਰ ਕੈਦ ਨਹੀਂ। ਹਾਲਾਂਕਿ ਗੱਡੀਆਂ ਦਾ ਕਲੀਅਰ ਸੀਗਾ ਅੰਮ੍ਰਿਤਪਾਲ ਦਾ ਕਾਫਲਾ ਅੰਮ੍ਰਿਤਪਾਲ ਨੂੰ ਪੂਰੇ ਹੀ ਸੁਰੱਖਿਅਤ ਤਰੀਕੇ ਦੇ ਨਾਲ ਲਿਆਂਦਾ ਗਿਆ, ਜਿਸ ਤੋਂ ਬਾਅਦ ਅੰਮ੍ਰਿਤਪਾਲ ਨੇ ਸਹੁੰ ਚੁਕਾਈ ਗਈ ਅਤੇ ਹੁਣ ਅੰਮ੍ਰਿਤਪਾਲ ਦੇ ਪਿਤਾ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਅਸੀਂ ਜਲਦ ਹੀ ਗ੍ਰਹਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਾਂਗੇ।